ਇੱਕ ਕੁੜੀ ਬਾਹਰ ਜਾ ਕੇ ਪੜ੍ਹਾਈ ਕਰਨਾ ਚਾਹੁੰਦੀ ਸੀ, ਪਰ ਉਸਦੇ ਮਾਤਾ-ਪਿਤਾ ਅਜਿਹੀ ਹਾਲਤ ਵਿੱਚ ਨਹੀਂ ਸੀ ਕਿ ਉਹ ਉਸ ਨੂੰ ਬਾਹਰ ਭੇਜ ਸਕਣ। ਪਰ ਕੁੜੀ ਨੇ ਪਰੇਸ਼ਾਨ ਹੋ ਕੇ ਰੋਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਤੁਸੀਂ ਮੈਨੂੰ ਸ਼ਹਿਰ ਜਾਣ ਦਿਓ, ਮੈਂ ਆਪਣੀ ਪੜ੍ਹਾਈ ਦਾ ਖਰਚਾ ਖੁਦ ਚੁੱਕ ਲਵਾਂਗੀ। ਇਸ ਸ਼ਰਤ ਤੇ ਉਹ ਘਰ ਛੱਡ ਕੇ ਸ਼ਹਿਰ ਚਲੀ ਜਾਂਦੀ ਹੈ ਤੇ ਕਿਰਾਏ ਦੇ ਇੱਕ ਕਮਰੇ ਵਿੱਚ ਰਹਿਣ ਲੱਗ ਜਾਂਦੀ ਹੈ। ਪਰ ਕੁਝ ਹੀ ਦਿਨਾਂ ਵਿੱਚ ਉਹ ਇੰਨੀ ਪਰੇਸ਼ਾਨ ਹੋ ਜਾਂਦੀ ਹੈ ਕਿ ਉਸ ਕੋਲ ਖਾਣੇ ਤੇ ਕਮਰੇ ਦਾ ਕਿਰਾਇਆ ਦੇਣ ਦੇ ਪੈਸੇ ਵੀ ਨਹੀਂ ਸੀ। ਉਹ ਇੰਨੀ ਬੇਵੱਸ ਹੋ ਜਾਂਦੀ ਹੈ ਕਿ ਉਸ ਨੂੰ ਕਿਰਾਏ ਦੇ ਬਦਲੇ ਮਕਾਨ ਮਾਲਕ ਆਪਣੇ ਨਾਲ ਸੌਣ ਲਈ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਕਹਾਣੀ ਨੂੰ ਪੂਰਾ ਸੁਣਨਾ ਜੀ। ਕੋਮਲ ਨੇ ਬਾਰ੍ਹਵੀਂ ਜਮਾਤ ਬਹੁਤ ਚੰਗੇ ਅੰਕਾਂ ਨਾਲ ਪਾਸ ਕੀਤੀ ਤੇ ਇਸ ਤੋਂ ਬਾਅਦ ਉਹ ਘਰ ਆ ਕੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਅੱਗੇ ਦੀ ਪੜ੍ਹਾਈ ਲਈ ਸ਼ਹਿਰ ਜਾਣਾ ਚਾਹੁੰਦੀ ਹਾਂ। ਇਹ ਸੁਣ ਕੇ ਉਸ ਦੀ ਮਾਂ ਨੇ ਸਾਫ਼ ਹੀ ਇਨਕਾਰ ਕਰ ਦਿੱਤਾ, ਕਿਉਂਕਿ ਉਸ ਦਾ ਪਿਤਾ ਸ਼ਰਾਬੀ ਸੀ ਤੇ ਉਸ ਦੀ ਮਾਂ ਉਸ ਤੋਂ ਹਮੇਸ਼ਾ ਪਰੇਸ਼ਾਨ ਰਹਿੰਦੀ ਸੀ। ਕੋਮਲ ਘਰ ਦੀ ਸਭ ਤੋਂ ਵੱਡੀ ਧੀ ਸੀ ਤੇ ਉਸ ਦੀਆਂ ਦੋ ਛੋਟੀਆਂ ਭੈਣਾਂ ਤੇ ਇੱਕ ਛੋਟਾ ਭਰਾ ਵੀ ਸੀ। ਉਸ ਦੀ ਮਾਂ ਨੇ ਕਿਹਾ ਕਿ ਤੂੰ ਪਹਿਲਾਂ ਹੀ ਆਪਣੇ ਪਿਤਾ ਦੀ ਹਾਲਤ ਦੇਖ ਰਹੀ ਹੈ, ਜੋ ਪੜ੍ਹ ਲਿਆ ਬਹੁਤ ਹੈ, ਹੁਣ ਪੜ੍ਹਾਈ ਛੱਡ ਦੇ, ਅਸੀਂ ਤੈਨੂੰ ਇਸ ਤੋਂ ਵੱਧ ਨਹੀਂ ਪੜ੍ਹਾ ਸਕਾਂਗੇ। ਪਰ ਕੋਮਲ ਰੋਂਦੀ ਹੋਈ ਪਰੇਸ਼ਾਨ ਹੋ ਕੇ ਕਹਿੰਦੀ ਹੈ, ਮੇਰੀਆਂ ਸਾਰੀਆਂ ਸਹੇਲੀਆਂ ਅੱਗੇ ਪੜ੍ਹ ਰਹੀਆਂ ਹਨ, ਕਿਉਂਕਿ ਕੋਮਲ ਪੜ੍ਹਨ ਲਿਖਣ ਵਿੱਚ ਵਧੀਆ ਸੀ ਤੇ ਉਸਦੇ ਦੋਸਤ ਵੀ ਪੜ੍ਹਾਈ ਵਿੱਚ ਚੰਗੇ ਸੀ ਤੇ ਚੰਗੇ ਪਰਿਵਾਰਾਂ ਵਿੱਚੋਂ ਸੀ, ਇਸ ਲਈ ਉਹ ਕਿਤੇ ਬਾਹਰ ਜਾ ਕੇ ਪੜ੍ਹਾਈ ਕਰ ਰਹੀਆਂ ਸੀ, ਕਿਉਂਕਿ ਅੱਜ ਕੱਲ੍ਹ ਹਰ ਕੋਈ ਪੜ੍ਹਦਾ ਹੈ। ਕੋਮਲ ਨੂੰ ਪਰੇਸ਼ਾਨ ਦੇਖ ਉਸ ਦੀ ਮਾਂ ਨੇ ਕਿਹਾ, ਠੀਕ ਹੈ, ਜੇਕਰ ਅਜਿਹਾ ਹੈ ਤਾਂ ਮੈਂ ਕੁਝ ਪੈਸਿਆਂ ਦਾ ਇੰਤਜ਼ਾਮ ਕਰਦੀ ਹਾਂ। ਉਸ ਤੋਂ ਬਾਅਦ ਕੋਮਲ ਦੀ ਮਾਂ ਨੇ ਆਪਣੇ ਪੈਰਾਂ ਦੀਆਂ ਝਾਂਜਰਾਂ ਵੇਚ ਕੇ ਕਿਸੇ ਤਰ੍ਹਾਂ ਪੰਜ ਹਜ਼ਾਰ ਇਕੱਠੇ ਕੀਤੇ ਤੇ ਕਿਹਾ, ਦੇਖੋ, ਮੇਰੇ ਕੋਲ ਸਿਰਫ ਇਹ ਪੰਜ ਹਜ਼ਾਰ ਹੀ ਹੈ, ਮੈਂ ਤੈਨੂੰ ਇਸ ਤੋਂ ਵੱਧ ਨਹੀਂ ਦੇ ਸਕਦੀ ਹਾਂ। ਜੇਕਰ ਤੂੰ ਕਹਿ ਰਹੀ ਹੈ ਕਿ ਆਪਣੀ ਪੜ੍ਹਾਈ ਦਾ ਖਰਚਾ ਖੁਦ ਚੁੱਕ ਸਕਦੀ ਹੈ ਤਾਂ ਆਪਣੀ ਜ਼ਿੰਮੇਵਾਰੀ ਤੇ ਜਾ ਸਕਦੀ ਹੈ। ਅਸੀਂ ਤੇਰੇ ਤੇ ਇੰਨਾ ਭਰੋਸਾ ਤਾਂ ਕਰ ਸਕਦੇ ਹਾਂ ਕਿ ਇੱਕ ਧੀ ਹੋਣ ਦੇ ਬਾਵਜੂਦ ਵੀ ਤੂੰ ਬਾਹਰ ਜਾ ਸਕਦੀ ਹੈ, ਕਿਉਂਕਿ ਸਾਨੂੰ ਤੇਰੇ ਤੇ ਵਿਸ਼ਵਾਸ ਹੈ।
ਕੋਮਲ ਦੀ ਮਾਂ ਖੁਦ ਕੋਮਲ ਨਾਲ ਸ਼ਹਿਰ ਜਾਂਦੀ ਹੈ, ਜਿੱਥੇ ਕੋਮਲ ਇੱਕ ਸਰਕਾਰੀ ਕਾਲਜ ਵਿੱਚ ਬੀਟੈਕ ਲਈ ਦਾਖਲਾ ਲੈਂਦੀ ਹੈ ਤੇ ਇੱਕ ਕਿਰਾਏ ਦੇ ਕਮਰੇ ਵਿੱਚ ਰਹਿਣ ਲੱਗਦੀ ਹੈ। ਕੋਮਲ ਦੇ ਨਾਲ ਇੱਕ ਹੋਰ ਕੁੜੀ ਵੀ ਰਹਿੰਦੀ ਸੀ, ਜਿਸ ਦਾ ਨਾਂ ਜੀਆ ਸੀ। ਉਹ ਦੋਵੇਂ ਕਮਰੇ ਵਿੱਚ ਰਹਿਣ ਲੱਗਦੀਆਂ ਹਨ ਤੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੰਦੀਆਂ ਹਨ। ਪਰ ਹੁਣ ਕੋਮਲ ਦੇ ਕੋਲ ਬਹੁਤੇ ਪੈਸੇ ਨਹੀਂ ਸੀ। ਉਹ ਕਿਸੇ ਤਰ੍ਹਾਂ ਆਪਣੇ ਦਿਨ ਕੱਟਣਾ ਚਾਹੁੰਦੀ ਸੀ ਤੇ ਜੀਆ ਫਜ਼ੂਲ ਖਰਚੀ ਕਰਦੀ ਸੀ। ਉਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਇਸ ਲਈ ਜੀਆ ਕੋਮਲ ਨੂੰ ਕਹਿੰਦੀ ਸੀ ਕਿ ਤੂੰ ਕੰਜੂਸ ਹੈਂ, ਸਾਰੇ ਪੈਸੇ ਮੇਰੇ ਖਰਚ ਕਰਵਾਉਂਦੀ ਹੈਂ, ਆਪਣੀ ਵਾਰੀ ਚੁੱਪ ਕਰ ਜਾਂਦੀ ਹੈਂ। ਪਰ ਉਸ ਨੂੰ ਕੀ ਪਤਾ ਕਿ ਕੋਮਲ ਸੱਚਮੁੱਚ ਕਿੰਨੀ ਗਰੀਬ ਹੈ। ਹੁਣ ਜਦੋਂ ਕੋਮਲ ਕੋਲ ਪੰਜ ਹਜ਼ਾਰ ਵਿੱਚੋਂ ਕੁਝ ਪੈਸੇ ਹੀ ਬਚਦੇ ਹਨ ਤਾਂ ਉਹ ਕੋਈ ਕੰਮ ਲੱਭਣਾ ਸ਼ੁਰੂ ਕਰ ਦਿੰਦੀ ਹੈ ਤੇ ਘਰ-ਘਰ ਜਾ ਕੇ ਟਿਊਸ਼ਨ ਲਈ ਦਰਵਾਜ਼ਾ ਖੜਕਾਉਂਦੀ ਹੋਈ ਪੁੱਛਦੀ ਹੈ ਕਿ ਜੇਕਰ ਤੁਹਾਡੇ ਬੱਚੇ ਹਨ ਤਾਂ ਮੈਂ ਟਿਊਸ਼ਨ ਪੜ੍ਹਾ ਸਕਦੀ ਹਾਂ। ਉਸਨੇ ਲਗਭਗ ਵੀਹ ਤੀਹ ਘਰਾਂ ਦੇ ਦਰਵਾਜ਼ੇ ਖੜਕਾਏ ਤੇ ਫਿਰ ਇੱਕ ਘਰ ਵਿੱਚ ਇੱਕ ਵਿਅਕਤੀ, ਜਿਸ ਦਾ ਨਾਂ ਸਮੀਰ ਸੀ, ਉਸਨੇ ਕੋਮਲ ਨੂੰ ਪੁੱਛਿਆ, ਤੁਸੀਂ ਕਿਹੜੀ ਕਲਾਸ ਦੇ ਬੱਚੇ ਪੜ੍ਹਾ ਸਕਦੇ ਹੋ? ਤਾਂ ਕੋਮਲ ਨੇ ਕਿਹਾ, ਮੈਂ ਕਿਸੇ ਵੀ ਕਲਾਸ ਦੇ ਬੱਚਿਆਂ ਨੂੰ ਪੜ੍ਹਾ ਸਕਦੀ ਹਾਂ। ਸਮੀਰ ਨੇ ਕਿਹਾ, ਠੀਕ ਹੈ, ਮੇਰਾ ਮੁੰਡਾ ਬਾਰ੍ਹਵੀਂ ਵਿੱਚ ਹੈ ਤੇ ਮੇਰੀ ਧੀ ਦਸਵੀਂ ਵਿੱਚ ਹੈ, ਤਾਂ ਕੀ ਤੁਸੀਂ ਉਹਨਾਂ ਨੂੰ ਗਣਿਤ ਪੜ੍ਹਾ ਸਕਦੇ ਹੋ? ਕੋਮਲ ਨੇ ਕਿਹਾ, ਮੈਂ ਬਿਲਕੁਲ ਪੜ੍ਹਾ ਸਕਦੀ ਹਾਂ। ਫਿਰ ਸਮੀਰ ਨੇ ਫੀਸ ਬਾਰੇ ਪੁੱਛਿਆ ਕਿ ਕਿੰਨੀ ਲਵੇਂਗੀ? ਤਾਂ ਕੋਮਲ ਨੇ ਕਿਹਾ, ਇੱਕ ਬੱਚੇ ਦਾ ਹਜ਼ਾਰ ਲਵਾਂਗੀ। ਪਹਿਲਾਂ ਬਹੁਤ ਘੱਟ ਲੋਕ ਸੀ ਜੋ ਘਰ ਵਿੱਚ ਜਾ ਕੇ ਟਿਊਸ਼ਨ ਪੜ੍ਹਾਉਂਦੇ ਸੀ, ਇਸ ਲਈ ਸਮੀਰ ਨੇ ਕਿਹਾ, ਠੀਕ ਹੈ, ਤੁਸੀਂ ਇੱਥੇ ਆ ਕੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿਓ। ਹੁਣ ਉਹ ਵੀ ਇਸੇ ਸਾਲ ਬਾਰ੍ਹਵੀਂ ਪੜ੍ਹ ਕੇ ਆਈ ਸੀ ਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਹੀ ਟਿਊਸ਼ਨ ਪੜ੍ਹਾਉਣ ਲੱਗ ਪਈ ਸੀ। ਸਮੀਰ ਨੇ ਕੋਮਲ ਨੂੰ ਅਗਲੀ ਸ਼ਾਮ ਦਾ ਕਹਿ ਦਿੱਤਾ ਸੀ। ਉਸਨੇ ਇਹ ਵੀ ਨਹੀਂ ਪੁੱਛਿਆ ਕਿ ਤੂੰ ਖੁਦ ਕਿੰਨਾ ਪੜ੍ਹੀ ਲਿਖੀ ਹੈ। ਉਸ ਤੋਂ ਬਾਅਦ ਅਗਲੇ ਦਿਨ ਸ਼ਾਮ ਨੂੰ ਕੋਮਲ ਸਮੀਰ ਦੇ ਮੁੰਡੇ ਤੇ ਕੁੜੀ ਨੂੰ ਟਿਊਸ਼ਨ ਦੇਣ ਲੱਗ ਜਾਂਦੀ ਹੈ। ਦੂਜੇ ਪਾਸੇ ਜੀਆ ਕੋਮਲ ਨਾਲ ਖਿਝ ਗਈ ਤੇ ਕਹਿੰਦੀ ਹੈ ਕਿ ਤੂੰ ਮੇਰੇ ਪੈਸੇ ਖਰਚ ਕਰਾ ਦਿੰਦੀ ਹੈ ਤੇ ਆਪ ਕਮਾਉਣ ਲੱਗ ਪਈ ਹੈ, ਹੁਣ ਆਪਣੇ ਵਿੱਚ ਨਹੀਂ ਬਣੇਗੀ। ਉਸਨੇ ਕੋਮਲ ਨਾਲ ਝਗੜਾ ਕਰਕੇ ਕਮਰਾ ਬਦਲ ਲਿਆ ਤੇ ਉਸਨੂੰ ਇਕੱਲੀ ਛੱਡ ਦਿੱਤਾ ਸੀ। ਹੁਣ ਕਮਰੇ ਦੇ ਕਿਰਾਏ ਦਾ ਸਾਰਾ ਬੋਝ ਕੋਮਲ ਤੇ ਪੈ ਗਿਆ ਸੀ। ਉਹ ਹੋਰ ਪਰੇਸ਼ਾਨ ਹੋ ਗਈ ਤੇ ਟਿਊਸ਼ਨ ਪੜ੍ਹਾਉਣ ਲਈ ਹੋਰ ਬੱਚੇ ਲੱਭਣੇ ਸ਼ੁਰੂ ਕਰ ਦਿੰਦੀ ਹੈ।
ਫਿਰ ਉਸਨੂੰ ਸਵੇਰ ਦੇ ਟਾਈਮ ਵਾਲੇ ਕੁਝ ਬੱਚੇ ਮਿਲ ਗਏ ਤਾਂ ਉਹ ਸਵੇਰੇ ਚਾਰ ਵਜੇ ਉੱਠਦੀ ਤੇ ਛੇ ਤੋਂ ਅੱਠ ਵਜੇ ਤੱਕ ਟਿਊਸ਼ਨ ਪੜ੍ਹਾ ਕੇ ਉਸ ਤੋਂ ਬਾਅਦ ਕਾਲਜ ਚਲੀ ਜਾਂਦੀ ਸੀ। ਫਿਰ ਚਾਰ ਵਜੇ ਵਾਪਸ ਆਉਂਦੀ ਤੇ ਪੰਜ ਤੋਂ ਸੱਤ ਤੱਕ ਸਮੀਰ ਦੇ ਘਰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਚਲੀ ਜਾਂਦੀ ਸੀ। ਇਸ ਤਰ੍ਹਾਂ ਕੋਮਲ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦੀ ਜ਼ਰੂਰਤ ਵੱਧ ਸੀ ਕਿਉਂਕਿ ਉਸਨੇ ਕਾਲਜ ਦੀ ਫੀਸ ਤੇ ਹੋਰ ਖਰਚੇ ਦੇਣੇ ਸੀ। ਜਿਸ ਜਗ੍ਹਾ ਉਸਨੇ ਕਮਰਾ ਲਿਆ ਸੀ, ਉਸ ਤੋਂ ਉਸਦਾ ਕਾਲਜ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੀ। ਉਹ ਪੈਦਲ ਹੀ ਉੱਥੋਂ ਆਉਂਦੀ ਜਾਂਦੀ ਸੀ। ਉਹ ਇਸ ਤਰ੍ਹਾਂ ਸੰਘਰਸ਼ ਕਰਦੀ ਸੀ ਤੇ ਹੌਲੀ-ਹੌਲੀ ਕਮਜ਼ੋਰ ਹੋ ਰਹੀ ਸੀ। ਇੱਕ ਦਿਨ ਸਮੀਰ ਨੇ ਪੁੱਛਿਆ, ਕੀ ਗੱਲ ਹੈ, ਤੂੰ ਇੰਨੀ ਕਮਜ਼ੋਰ ਕਿਉਂ ਹੋ ਰਹੀ ਹੈ? ਤੇਰੀ ਤਬੀਅਤ ਠੀਕ ਨਹੀਂ ਲੱਗਦੀ ਹੈ। ਕੋਮਲ ਨੇ ਕਿਹਾ, ਕੁਝ ਨਹੀਂ ਸਰ, ਬਸ ਪੜ੍ਹਾਈ ਦਾ ਦਬਾਅ ਹੈ, ਹੋਰ ਕੋਈ ਸਮੱਸਿਆ ਨਹੀਂ ਹੈ। ਪਰ ਉਹ ਬਹੁਤ ਚੰਗਾ ਪੜ੍ਹਾਉਂਦੀ ਸੀ ਕਿਉਂਕਿ ਪਹਿਲਾਂ ਹੀ ਤਿਆਰੀ ਕਰਕੇ ਆਉਂਦੀ ਸੀ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਖੁਦ ਨੇ ਬਾਰ੍ਹਵੀਂ ਤੋਂ ਬਾਅਦ ਅਜੇ ਕਾਲਜ ਸ਼ੁਰੂ ਕੀਤਾ ਹੈ। ਇਸ ਲਈ ਉਹ ਬਹੁਤ ਮਿਹਨਤ ਕਰਦੀ ਹੈ ਤੇ ਇਸ ਦਾ ਮਾੜਾ ਪ੍ਰਭਾਵ ਇਹ ਸੀ ਕਿ ਉਹ ਦਿਨੋਂ-ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਪਰ ਇਸ ਸਭ ਦੇ ਬਾਵਜੂਦ ਵੀ ਉਹ ਚਿੰਤਾ ਵਿੱਚ ਸੀ ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਉਹ ਕਮਰੇ ਦਾ ਕਿਰਾਇਆ ਨਹੀਂ ਦੇ ਸਕੀ ਸੀ ਤੇ ਮਕਾਨ ਮਾਲਕ ਰੋਜ਼ ਉਸ ਨੂੰ ਕਿਰਾਏ ਲਈ ਪੁੱਛਦਾ ਸੀ। ਕੋਮਲ ਰੋਜ਼ ਉਸ ਨੂੰ ਟਾਲਦੀ ਰਹੀ, ਪਰ ਹੁਣ ਮਕਾਨ ਮਾਲਕ ਦਾ ਇਰਾਦਾ ਖਰਾਬ ਹੋ ਗਿਆ ਸੀ। ਉਹ ਕੋਮਲ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਬਹੁਤ ਸੁੰਦਰ ਹੈ, ਜੇਕਰ ਮੈਨੂੰ ਕਿਰਾਇਆ ਨਹੀਂ ਦੇ ਸਕਦੀ ਤਾਂ ਇਸ ਦੀ ਬਜਾਏ ਕੁਝ ਹੋਰ ਦੇ ਦੇਵੋ। ਕੋਮਲ ਨੇ ਕਿਹਾ, ਅੰਕਲ ਤੁਸੀਂ ਕੀ ਕਹਿ ਰਹੇ ਹੋ? ਮਕਾਨ ਮਾਲਕ ਨੇ ਕਿਹਾ, ਤੂੰ ਬਹੁਤ ਸਮਝਦਾਰ ਹੈ, ਸਭ ਸਮਝ ਸਕਦੀ ਹੈ ਕਿ ਮੈਂ ਕੀ ਚਾਹੁੰਦਾ ਹਾਂ। ਕੋਮਲ ਝਿਜਕਦੀ ਹੈ। ਉਹ ਉਸ ਨੂੰ ਕੁਝ ਗਲਤ ਨਹੀਂ ਕਹਿ ਸਕਦੀ ਸੀ ਕਿਉਂਕਿ ਮਕਾਨ ਮਾਲਕ ਉਸ ਨੂੰ ਕਮਰੇ ਤੋਂ ਕੱਢ ਸਕਦਾ ਸੀ। ਇਸ ਲਈ ਉਹ ਮੁਸਕਰਾ ਕੇ ਕਹਿੰਦੀ ਹੈ ਕਿ ਅੰਕਲ, ਜੇ ਕਦੇ ਅਜਿਹੀ ਸਥਿਤੀ ਪੈਦਾ ਹੋਈ ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਅਜਿਹਾ ਵੀ ਸੋਚਾਂਗੀ, ਪਰ ਮੈਨੂੰ ਕੁਝ ਦਿਨਾਂ ਦਾ ਸਮਾਂ ਦੇ ਦਿਓ। ਮਕਾਨ ਮਾਲਕ ਵੀ ਸ਼ਾਂਤ ਹੋ ਗਿਆ ਤੇ ਕਹਿੰਦਾ ਹੈ, ਠੀਕ ਹੈ, ਕੋਈ ਗੱਲ ਨਹੀਂ। ਉਸਨੇ ਸੋਚਿਆ, ਇਸ ਨੂੰ ਘਰੋਂ ਪੈਸੇ ਨਹੀਂ ਮਿਲਣਗੇ, ਇਸ ਲਈ ਮੈਂ ਕਦੇ ਤਾਂ ਇਸ ਦਾ ਫਾਇਦਾ ਚੁੱਕ ਹੀ ਲਵਾਂਗਾ। ਹੁਣ ਉਹ ਹਰ ਰੋਜ਼ ਉਸ ਦੇ ਕਮਰੇ ਵਿੱਚ ਆ ਜਾਂਦਾ ਤੇ ਉਸ ਲਈ ਕੁਝ ਖਾਣ ਪੀਣ ਦੀਆਂ ਚੀਜ਼ਾਂ ਵੀ ਲੈ ਆਉਂਦਾ ਸੀ। ਉਹ ਉਸ ਨਾਲ ਆਪਣੀਆਂ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜਦੋਂ ਇੱਕ ਮਹੀਨਾ ਬੀਤ ਗਿਆ ਤਾਂ ਮਕਾਨ ਮਾਲਕ ਨੂੰ ਲੱਗਾ ਕਿ ਉਹ ਕੋਮਲ ਨੂੰ ਇਸ ਤਰ੍ਹਾਂ ਹਾਸਲ ਨਹੀਂ ਕਰ ਸਕੇਗਾ। ਇਸ ਲਈ ਉਹ ਕੋਮਲ ਨਾਲ ਜ਼ਬਰਦਸਤੀ ਕਰਦੇ ਹੋਏ ਕਹਿਣ ਲੱਗਾ ਕਿ ਅਜਿਹਾ ਹੈ ਕਿ ਤੂੰ ਮੇਰਾ ਕਿਰਾਇਆ ਦੇ ਜਾਂ ਫਿਰ ਸੌਦੇਬਾਜ਼ੀ ਕਰ ਲੈ।
ਹੁਣ ਮੈਂ ਤੈਨੂੰ ਹੋਰ ਸਮਾਂ ਨਹੀਂ ਦੇ ਸਕਦਾ ਹਾਂ। ਕੋਮਲ ਨੇ ਕਿਹਾ, ਅੰਕਲ ਕੁਝ ਦਿਨ ਰੁਕ ਜਾਵੋ, ਪਰ ਮਕਾਨ ਮਾਲਕ ਮੰਨ ਨਹੀਂ ਰਿਹਾ ਸੀ। ਫਿਰ ਕੋਮਲ ਸੋਚਦੀ ਹੈ ਕਿ ਜਿਵੇਂ ਹੀ ਮੈਨੂੰ ਸਮੀਰ ਤੋਂ ਪੈਸੇ ਮਿਲਣਗੇ, ਮੈਂ ਮਕਾਨ ਮਾਲਕ ਨੂੰ ਦੇ ਦੇਵਾਂਗੀ ਤੇ ਜੋ ਵੀ ਬਚਣਗੇ ਉਹ ਮੈਂ ਪੰਦਰਾਂ ਦਿਨਾਂ ਦਾ ਸਮਾਂ ਲੈ ਲਵਾਂਗੀ। ਪਰ ਸਮੀਰ ਤੋਂ ਕੋਮਲ ਨੂੰ ਪੈਸੇ ਨਹੀਂ ਮਿਲੇ ਸੀ, ਜਿਸ ਕਰਕੇ ਉਹ ਮਕਾਨ ਮਾਲਕ ਨੂੰ ਲਾਰੇ ਲਾ ਰਹੀ ਸੀ। ਇੱਕ ਦਿਨ ਮਕਾਨ ਮਾਲਕ ਨੇ ਕੋਮਲ ਨੂੰ ਕਿਹਾ, ਮੈਨੂੰ ਅੱਜ ਹੀ ਪੈਸੇ ਚਾਹੀਦੇ ਹਨ ਜਾਂ ਮੇਰੀ ਗੱਲ ਮੰਨਣੀ ਪਵੇਗੀ। ਤਾਂ ਕੋਮਲ ਕਹਿੰਦੀ ਹੈ, ਠੀਕ ਹੈ ਅੰਕਲ, ਮੈਂ ਤੁਹਾਨੂੰ ਕੱਲ੍ਹ ਪੈਸੇ ਦੇ ਦੇਵਾਂਗੀ। ਉਹ ਅਗਲੀ ਸ਼ਾਮ ਸਮੀਰ ਦੇ ਘਰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਜਾਂਦੀ ਹੈ ਤੇ ਸੋਚਦੀ ਹੈ ਕਿ ਅੱਜ ਪੈਸੇ ਦੇ ਦੇਣਗੇ, ਪਰ ਉਹ ਆਪਣੇ ਸਮੇਂ ਤੋਂ ਵੱਧ ਟਿਊਸ਼ਨ ਪੜ੍ਹਾ ਦਿੰਦੀ ਹੈ। ਤਾਂ ਸਮੀਰ ਦੀ ਧੀ ਕਹਿੰਦੀ ਹੈ, ਦੀਦੀ ਸਮਾਂ ਜ਼ਿਆਦਾ ਹੋ ਗਿਆ ਹੈ, ਕੀ ਤੁਸੀਂ ਘਰ ਨਹੀਂ ਜਾਣਾ ਹੈ? ਕੋਮਲ ਨੇ ਕਿਹਾ, ਨਹੀਂ, ਅੱਜ ਮੈਂ ਇੱਥੇ ਹੀ ਰਹਾਂਗੀ, ਕੀ ਮੈਂ ਤੁਹਾਡੇ ਘਰ ਨਹੀਂ ਰਹਿ ਸਕਦੀ ਹਾਂ? ਤਾਂ ਸਮੀਰ ਦੀ ਧੀ ਖੁਸ਼ ਹੋ ਕੇ ਕਹਿੰਦੀ ਹੈ, ਚੰਗਾ ਹੈ ਦੀਦੀ, ਤੁਸੀਂ ਮੇਰੇ ਘਰ ਰੁਕ ਜਾਵੋ। ਫਿਰ ਅੱਧਾ ਘੰਟਾ ਹੋਰ ਲੰਘ ਗਿਆ। ਸਮੀਰ ਦੀ ਧੀ ਨੇ ਕੋਮਲ ਨੂੰ ਪੁੱਛਿਆ, ਦੀਦੀ ਅੱਜ ਤੁਸੀਂ ਸੱਚੀ ਨਹੀਂ ਜਾਣਾ ਹੈ? ਕੋਮਲ ਨੇ ਕਿਹਾ, ਮੈਂ ਨਹੀਂ ਜਾਣਾ, ਤੁਹਾਡੇ ਘਰ ਹੀ ਰਹਾਂਗੀ। ਹੁਣ ਘੜੀ ਤੇ ਅੱਠ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ ਤੇ ਸਮੀਰ ਦੀ ਧੀ ਅਜੇ ਵੀ ਪੜ੍ਹ ਰਹੀ ਸੀ ਤੇ ਮੁੰਡਾ ਕਦੋਂ ਦਾ ਬਾਹਰ ਚਲਾ ਗਿਆ ਸੀ। ਸਮੀਰ ਨੇ ਆ ਕੇ ਪੁੱਛਿਆ ਕਿ ਅੱਜ ਕੀ ਹੋਇਆ, ਤੁਸੀਂ ਜਾਣਾ ਨਹੀਂ ਹੈ? ਤਾਂ ਕੋਮਲ ਦੇ ਬੋਲਣ ਤੋਂ ਪਹਿਲਾਂ ਹੀ ਉਸ ਦੀ ਧੀ ਨੇ ਕਿਹਾ, ਨਹੀਂ ਦੀਦੀ ਅੱਜ ਇੱਥੇ ਹੀ ਰਹਿਣਗੇ। ਸਮੀਰ ਨੇ ਮੁਸਕਰਾ ਕੇ ਕਿਹਾ, ਚਲੋ ਚੰਗੀ ਗੱਲ ਹੈ, ਜੇਕਰ ਅੱਜ ਇੱਥੇ ਹੀ ਰਹਿਣਾ ਹੈ ਤਾਂ ਰਹਿ ਸਕਦੀ ਹੈ। ਕੋਮਲ ਨੇ ਕਿਹਾ, ਹਾਂਜੀ ਅੱਜ ਮੈਂ ਇੱਥੇ ਹੀ ਰਹਿਣਾ ਹੈ। ਇਹ ਸੁਣ ਕੇ ਸਮੀਰ ਦੀ ਪਤਨੀ ਹੈਰਾਨ ਸੀ। ਉਹ ਸੋਚਣ ਲੱਗੀ ਕਿ ਕੀ ਗੱਲ ਹੈ, ਇਹ ਹੁਣ ਇੱਥੇ ਕਿਉਂ ਰੁਕ ਰਹੀ ਹੈ। ਉਸਨੇ ਸਮੀਰ ਨੂੰ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਕੁੜੀ ਅਜੇ ਛੋਟੀ ਉਮਰ ਦੀ ਹੈ ਤੇ ਉਹਨਾਂ ਦੇ ਮੁੰਡੇ ਅਦਿੱਤਿਆ ਦੇ ਬਰਾਬਰ ਦੀ ਹੈ, ਅਜਿਹਾ ਨਾ ਹੋਵੇ ਕਿ ਉਹ ਉਸ ਨੂੰ ਪਿਆਰ ਵਿੱਚ ਫਸਾ ਲਵੇ। ਫਿਰ ਉਹ ਆਪਣੇ ਪਤੀ ਸਮੀਰ ਨੂੰ ਕਹਿੰਦੀ ਹੈ ਕਿ ਕੋਈ ਗਲਤ ਕੁੜੀ ਤਾਂ ਨਹੀਂ ਹੈ? ਸਮੀਰ ਨੇ ਕਿਹਾ, ਨਹੀਂ ਯਾਰ, ਇੰਨੇ ਦਿਨ ਹੋ ਗਏ ਹਨ, ਕਦੇ ਨਹੀਂ ਆਖਿਆ। ਜੇ ਉਹ ਅੱਜ ਰਹਿਣਾ ਚਾਹੁੰਦੀ ਹੈ, ਕੀ ਪਤਾ ਹੁਣੇ ਚਲੀ ਜਾਵੇ, ਤੂੰ ਕਿਉਂ ਚਿੰਤਾ ਕਰ ਰਹੀ ਹੈ? ਪਰ ਹੁਣ ਕੋਮਲ ਰੁਕਣ ਦੇ ਮੂਡ ਵਿੱਚ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਮਕਾਨ ਮਾਲਕ ਨੇ ਅੱਜ ਉਸ ਨੂੰ ਕਿਸੇ ਸ਼ਰਤ ਤੇ ਸਮਾਂ ਨਹੀਂ ਦੇਣਾ ਹੈ। ਜੇ ਉਹ ਚਲੀ ਗਈ ਤਾਂ ਉਸ ਨੂੰ ਕੀ ਕਰਨਾ ਪਏਗਾ, ਇਸ ਲਈ ਉਹ ਜਾਣਾ ਨਹੀਂ ਚਾਹੁੰਦੀ ਸੀ। ਹੁਣ ਰਾਤ ਦੇ ਨੌ ਵੱਜ ਚੁੱਕੇ ਸੀ ਤੇ ਆਖਰ ਪੜ੍ਹਾਈ ਬੰਦ ਕਰ ਦਿੱਤੀ ਸੀ। ਉਸ ਤੋਂ ਬਾਅਦ ਉਹ ਦਸ ਮਿੰਟ ਇੰਤਜ਼ਾਰ ਕਰਦੇ ਰਹੇ, ਪਰ ਕੋਮਲ ਉੱਥੇ ਹੀ ਬੈਠੀ ਰਹੀ ਸੀ। ਉਹ ਸਮਝ ਗਏ ਕਿ ਅੱਜ ਕੋਮਲ ਨਹੀਂ ਜਾਵੇਗੀ। ਤਾਂ ਫਿਰ ਸਮੀਰ ਨੇ ਪੁੱਛਿਆ, ਤੁਸੀਂ ਕੀ ਖਾਓਗੇ?
ਕੋਮਲ ਨੇ ਕਿਹਾ, ਕੁਝ ਵੀ ਖਾ ਲਵਾਂਗੀ। ਜਦੋਂ ਸਾਰਿਆਂ ਨੇ ਖਾਣਾ ਖਾ ਲਿਆ ਤਾਂ ਹੁਣ ਸਮੀਰ ਦੀ ਪਤਨੀ ਕੋਮਲ ਤੇ ਸ਼ੱਕ ਕਰ ਰਹੀ ਸੀ, ਇਸ ਲਈ ਉਹ ਕੋਮਲ ਨੂੰ ਆਪਣੇ ਕੋਲ ਸਵਾ ਲੈਂਦੀ ਹੈ। ਫਿਰ ਰਾਤ ਨੂੰ ਉਸਨੇ ਕੋਮਲ ਨਾਲ ਗੱਲਬਾਤ ਕਰਦੇ ਉਸ ਦਾ ਪਿਛੋਕੜ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਮਲ ਨੂੰ ਮਕਾਨ ਮਾਲਕ ਦਾ ਫੋਨ ਵਾਰ-ਵਾਰ ਆ ਰਿਹਾ ਸੀ, ਇਸ ਲਈ ਉਸਨੇ ਫੋਨ ਬੰਦ ਕਰ ਦਿੱਤਾ। ਤਾਂ ਸਮੀਰ ਦੀ ਪਤਨੀ ਨੇ ਪੁੱਛਿਆ, ਇੰਨਾ ਫੋਨ ਕੌਣ ਕਰ ਰਿਹਾ ਹੈ? ਕੋਮਲ ਨੇ ਕਿਹਾ ਕਿ ਮਕਾਨ ਮਾਲਕ ਫੋਨ ਕਰ ਰਿਹਾ ਹੈ, ਸ਼ਾਇਦ ਉਹ ਪੁੱਛ ਰਿਹਾ ਸੀ ਕਿ ਤੁਸੀਂ ਅੱਜ ਕਿੱਥੇ ਹੋ, ਤੁਸੀਂ ਕਮਰੇ ਵਿੱਚ ਆਓਗੇ ਜਾਂ ਨਹੀਂ, ਕਿਉਂਕਿ ਉਹਨਾਂ ਨੇ ਵੈਸੇ ਵੀ ਮੇਨ ਗੇਟ ਬੰਦ ਕਰਨਾ ਹੁੰਦਾ ਹੈ। ਸਮੀਰ ਦੀ ਪਤਨੀ ਨੇ ਕਿਹਾ, ਤੁਸੀਂ ਇੱਕ ਵਾਰ ਫੋਨ ਚੁੱਕ ਕੇ ਉਸ ਨੂੰ ਦੱਸ ਦਿਵੋ ਕਿ ਮੈਂ ਅੱਜ ਨਹੀਂ ਆਉਣਾ ਹੈ। ਕੋਮਲ ਨੇ ਕਿਹਾ ਕਿ ਨਹੀਂ, ਉਹ ਮੈਨੂੰ ਐਵੇਂ ਤੰਗ ਕਰਦੇ ਹਨ, ਮੈਂ ਉਹਨਾਂ ਨਾਲ ਗੱਲ ਨਹੀਂ ਕਰਨੀ ਹੈ। ਪਰ ਹੁਣ ਸਮੀਰ ਦੀ ਪਤਨੀ ਕੋਮਲ ਨੂੰ ਬਹੁਤ ਡੂੰਘਾਈ ਨਾਲ ਪੁੱਛਣ ਲੱਗਦੀ ਹੈ ਕਿ ਤੇਰੇ ਮਾਤਾ-ਪਿਤਾ ਕੀ ਕਰਦੇ ਹਨ ਤੇ ਤੂੰ ਇੱਥੇ ਕਿਹੜੀ ਪੜ੍ਹਾਈ ਕਰ ਰਹੀ ਹੈ ਤੇ ਤੂੰ ਬਾਕੀ ਪੜ੍ਹਾਈ ਕਿੱਥੋਂ ਪੜ੍ਹ ਕੇ ਆਈ ਹੈ। ਜਦੋਂ ਉਹ ਇਸ ਬਾਰੇ ਜ਼ਿਆਦਾ ਪੁੱਛਣ ਲੱਗਦੀ ਹੈ ਤਾਂ ਕੋਮਲ ਰੋਣ ਲੱਗ ਜਾਂਦੀ ਹੈ ਤੇ ਫਿਰ ਸਾਰੀ ਗੱਲ ਦੱਸਦੀ ਹੈ ਕਿ ਆਂਟੀ, ਮੈਂ ਬਹੁਤ ਪਰੇਸ਼ਾਨ ਹਾਂ ਤੇ ਮੈਂ ਪੜ੍ਹਨਾ ਚਾਹੁੰਦੀ ਹਾਂ, ਪਰ ਮੈਂ ਇਸ ਤਰ੍ਹਾਂ ਆਪਣੇ ਦਿਨ ਕੱਟਦੀ ਹਾਂ ਕਿ ਮੇਰੇ ਕੋਲ ਖਾਣ ਲਈ ਵੀ ਪੈਸੇ ਨਹੀਂ ਹੁੰਦੇ ਹਨ, ਬਸ ਟਿਊਸ਼ਨ ਦੀ ਫੀਸ ਨਾਲ ਮਕਾਨ ਮਾਲਕ ਦਾ ਕਿਰਾਇਆ ਦਿੰਦੀ ਹਾਂ। ਇਸ ਲਈ ਜੇ ਤੁਸੀਂ ਅੱਜ ਪੈਸੇ ਦੇ ਦਿੰਦੇ ਤਾਂ ਮੈਂ ਜਾ ਕੇ ਮਕਾਨ ਮਾਲਕ ਨੂੰ ਦੇ ਕੇ ਉਸ ਤੋਂ ਪਿੱਛਾ ਛੁਡਵਾਉਣਾ ਸੀ। ਕੋਮਲ ਦੀਆਂ ਗੱਲਾਂ ਸੁਣ ਕੇ ਸਮੀਰ ਦੀ ਪਤਨੀ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ, ਤੂੰ ਕੀ ਗੱਲ ਕਰ ਰਹੀ ਹੈ, ਅਜਿਹਾ ਵੀ ਹੁੰਦਾ ਹੈ, ਇੰਨੀ ਜੱਦੋ-ਜਹਿਦ ਤੋਂ ਬਾਅਦ ਪੜ੍ਹ ਰਹੀ ਹੈ। ਤਾਂ ਉਸਨੇ ਕਿਹਾ, ਹਾਂ ਆਂਟੀ, ਮੈਂ ਇਹ ਕਰ ਰਹੀ ਹਾਂ, ਪਰ ਦੇਖੋ ਮੈਂ ਚੰਗੀ ਤਰ੍ਹਾਂ ਪੜ੍ਹਾਉਂਦੀ ਹਾਂ, ਪਲੀਜ਼ ਮੇਰੀ ਟਿਊਸ਼ਨ ਨਾ ਬੰਦ ਕਰਵਾਉਣਾ। ਉਸਨੇ ਕਿਹਾ, ਕੀ ਗੱਲ ਕਰ ਰਹੀ ਹੈ? ਫਿਰ ਸਵੇਰੇ ਉਹ ਸਮੀਰ ਨੂੰ ਸਾਰੀ ਗੱਲ ਦੱਸਦੀ ਹੈ ਕਿ ਦੇਖੋ ਇਹ ਕੁੜੀ ਕਿਵੇਂ ਸੰਘਰਸ਼ ਕਰਕੇ ਇੱਥੇ ਰਹਿ ਕੇ ਪੜ੍ਹਾਈ ਕਰ ਰਹੀ ਹੈ। ਸਮੀਰ ਇੱਕ ਬੈਂਕ ਵਿੱਚ ਮੈਨੇਜਰ ਸੀ ਤੇ ਜਦੋਂ ਉਹ ਉਸ ਦੀ ਗੱਲ ਸੁਣਦਾ ਹੈ ਤਾਂ ਉਹ ਕਹਿੰਦਾ ਹੈ, ਬੇਟੀ, ਜੇ ਇਹ ਗੱਲ ਪਹਿਲਾਂ ਦੱਸ ਦਿੰਦੇ ਤਾਂ ਅਸੀਂ ਤੇਰੀ ਮਦਦ ਜ਼ਰੂਰ ਕਰਨੀ ਸੀ, ਪਰ ਤੂੰ ਦੱਸਿਆ ਕਿਉਂ ਨਹੀਂ ਸੀ? ਇਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਤੁਸੀਂ ਟੈਨਸ਼ਨ ਨਾ ਲਵੋ, ਜਿਵੇਂ ਮੇਰੇ ਦੋ ਬੱਚੇ ਹਨ, ਸਮਝ ਲਓ ਕਿ ਤੁਸੀਂ ਵੀ ਮੇਰੇ ਪਰਿਵਾਰ ਦਾ ਹਿੱਸਾ ਹੋ। ਉਹ ਕੋਮਲ ਦੀ ਸਾਰੀ ਪੜ੍ਹਾਈ ਦਾ ਖਰਚਾ ਚੁੱਕਣ ਦੀ ਜ਼ਿੰਮੇਵਾਰੀ ਲੈਂਦੇ ਹਨ ਤੇ ਅਗਲੇ ਦਿਨ ਜਾ ਕੇ ਮਕਾਨ ਮਾਲਕ ਨੂੰ ਧਮਕੀ ਦਿੰਦੇ ਹੋਏ ਕਹਿੰਦੇ ਹਨ ਕਿ ਮੈਂ ਪੁਲਿਸ ਨੂੰ ਤੇਰੀ ਸ਼ਿਕਾਇਤ ਕਰ ਦੇਵਾਂਗਾ, ਤੇਰੀ ਹਿੰਮਤ ਕਿਵੇਂ ਹੋਈ ਮਜਬੂਰ ਕੁੜੀ ਦਾ ਫਾਇਦਾ ਚੁੱਕਣ ਦੀ। ਉਸ ਤੋਂ ਬਾਅਦ ਸਮੀਰ ਕੋਮਲ ਨੂੰ ਇੱਕ ਗਰਲਸ ਹੋਸਟਲ ਵਿੱਚ ਲਵਾ ਦਿੰਦਾ ਹੈ। ਫਿਰ ਇਸ ਤਰ੍ਹਾਂ ਕੋਮਲ ਨੇ ਬੀਟੈਕ ਦੀ ਪੜ੍ਹਾਈ ਪੂਰੀ ਕਰ ਲਈ ਤੇ ਸਮੀਰ ਦੇ ਪਰਿਵਾਰ ਦਾ ਹਿੱਸਾ ਬਣ ਗਈ ਤੇ ਉਸ ਤੋਂ ਬਾਅਦ ਕੋਮਲ ਬੈਂਕਿੰਗ ਦੀ ਪ੍ਰੀਖਿਆ ਦੇ ਮੈਨੇਜਰ ਬਣ ਜਾਂਦੀ ਹੈ। ਹੁਣ ਕੋਮਲ ਦਾ ਵਿਆਹ ਅਦਿੱਤਿਆ ਨਾਲ ਹੋ ਗਿਆ ਸੀ, ਕਿਉਂਕਿ ਉਹ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ ਸੀ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।